ਹਾਂਜੀ ਸਰ।
ਪਿਆਰੇ ਸਾਥੀਓ, ਮੈਂ Sandeep loomba ਖਬਰ ਲੈ ਕੇ ਹਾਜ਼ਰ ਹਾਂ ਜੈਤੋ ਮੰਡੀ ਤੋਂ, ਜਿੱਥੇ ਕਿ ਜੈਤੋ ਪੁਲਿਸ ਨੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਚੱਲਦਿਆਂ ਚਾਰ ਦੋਸ਼ੀਆਂ ਨੂੰ ਇੱਥੇ ਕਾਬੂ ਕੀਤਾ ਮਾਰੂ ਹਥਿਆਰਾਂ ਦੇ ਸਮੇਤ।
ਹਾਂਜੀ ਸਰ, ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਚਾਰ ਦੋਸ਼ੀ, ਕੀ ਹੈ ਪੂਰਾ ਮਾਮਲਾ?
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਪਿਛਲੇ 8 ਮਹੀਨਿਆਂ ਦੌਰਾਨ 47 ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਆ ਤੇ ਜਿਹਦੇ ਵਿੱਚ ਅਸੀਂ 228 ਬੰਦਿਆਂ ਨੂੰ ਅਰੈਸਟ ਕੀਤਾ ਹੈ। ਇਸੇ ਲੜੀ ਦੇ ਸੰਬੰਧ ਵਿੱਚ ਐਸਐਚਓ ਸਰਦਾਰ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ ਏਐਸਆਈ ਇਕਬਾਲ ਸਿੰਘ ਨੇ ਸੂਆ ਪੁਲ ਬਠਿੰਡਾ ਰੋਡ ਪਰ ਨਾਕਾ ਲਗਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗਗਨਦੀਪ ਸਿੰਘ ਗੱਗੂ ਵਾਸੀ ਕਮਰਾਪੱਤੀ, ਸਾਹਿਲ ਏਲਿਸ ਕੱਟਾ ਵਾਸੀ ਬਾਲਮੀਕ ਕਲੋਨੀ, ਮਨਪ੍ਰੀਤ ਸਿੰਘ ਮਣੀ ਰੋੜੀ ਕਪੂਰਾ, ਖੁਸ਼ਵਿੰਦਰ ਸਿੰਘ ਗੋਰੀ ਕਰੀਬ ਵਾਲੀ ਇਹ ਕਿਸੇ ਦਬਲੀ ਖੰਨੇ ਰੋਡ ਪਰ ਕਿਸੇ ਕਮਰੇ ਦੇ ਵਿੱਚ ਬੈਠੇ ਕਿਸੇ ਲੁੱਟ ਖੋਹ ਦੀ ਵਾਰਦਾਤ ਨੂੰ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਉੱਥੇ ਇਕਜੁੱਟ ਹੋਏ ਹਨ ਅਤੇ ਮੀਟਿੰਗ ਕਰ ਰਹੇ ਹਨ, ਜਿਨ੍ਹਾਂ ਨੂੰ ਕਾਬੂ ਕੀਤਾ ਜਾਵੇ ਤੇ ਉਹਨਾਂ ਨੂੰ ਫੜਿਆ ਜਾ ਸਕਦਾ ਹੈ।
ਜੀ।
ਜਿਸ ਦੇ ਉੱਪਰ ਏਐਸਆਈ ਇਕਬਾਲ ਸਿੰਘ ਨੇ ਹੋਰ ਪੁਲਿਸ ਪਾਰਟੀ ਨਾਲ ਲੈ ਕੇ ਤੇ ਉੱਥੇ ਰੇਡ ਕੀਤਾ ਤੇ ਉੱਥੋਂ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ।